ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਅੱਜ ਅਸੀਂ ਆਏ ਸੀਗੇ ਕੋਕਰੀ ਕਲਾਂ, ਜਿੱਥੇ ਕਿ ਵੀਹ ਹੜ ਦਾ ਮੇਲਾ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਮੇਲਾ ਹਰ ਸਾਲ ਲੱਗਦਾ ਹੈ ਤੇ ਇੱਥੇ ਦੇ ਲੋਕ, ਜਿਵੇਂ ਤੁਸੀਂ ਦੇਖ ਰਹੇ ਹੋਵੋਗੇ ਪਿੱਛੇ, ਕਿ ਬੜੇ ਹੀ ਉਤਸ਼ਾਹਿਤ ਨਜ਼ਰ ਆ ਰਹੇ ਨੇ ਤੇ ਇੱਥੇ ਬਹੁਤ ਹੀ ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਲਾਈਆਂ ਗਈਆਂ ਨੇ, ਖਾਣ ਪੀਣ ਦੇ ਬਹੁਤ ਸਮਾਨ ਲਾਇਆ ਗਿਆ ਵਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਮੇਲੇ ਵਿੱਚ ਕੀ ਕੁਛ ਨੇ ਤੇ ਲੋਕ ਇਸ ਨੂੰ ਕਿੱਦਾਂ ਸਭ ਮਨਾਉਂਦੇ ਨੇ। ਆਪਾਂ ਗੱਲ ਕਰਾਂਗੇ ਕੁਲਵਿੰਦਰ ਸਿੰਘ ਨਾਲ, ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਕਰਵਾਇਆ ਹੈ, ਤੇ ਇਹਨਾਂ ਕੋਲੋਂ ਪੁੱਛਾਂਗੇ ਕਿ ਹਾਂ, ਮਤਲਬ ਇਹਨਾਂ ਦੇ ਕੀ ਵਿਚਾਰ ਨੇ ਇਸ ਮੇਲੇ ਨੂੰ ਲੈ ਕੇ ਤੇ ਉਹਨਾਂ ਦੀ ਕੀ ਸ਼ਰਧਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਜਿਵੇਂ ਤੁਸੀਂ ਮੇਲੇ ਦਾ ਐਡਾ ਪ੍ਰਬੰਧ ਕਰਾਇਆ ਵਾ, ਇਹ ਤੁਸੀਂ ਕਿਵੇਂ ਕਰਵਾਇਆ ਤੇ ਇਸ ਦੇ ਵਿੱਚ ਤੁਹਾਡੀ ਕੀ ਸ਼ਰਧਾ ਹੈ?
ਸ਼ਰਧਾ ਜੀ, ਇੱਥੇ ਦੂਰੋਂ ਦੂਰੋਂ ਬਹੁਤ ਸੰਗਤਾਂ ਚੱਲ ਕੇ ਆਉਂਦੀਆਂ ਜੀ। ਇਹ ਮੇਲਾ ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਉਂਦੇ ਅਸੀਂ ਤੇ ਇੱਥੇ ਗਿਆਰਾਂ ਮੈਂਬਰੀ ਕਮੇਟੀ ਆ ਜੀ। ਸਾਰੇ ਮੈਂਬਰ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ। ਜਗ੍ਹਾ ਦੇ ਉੱਤੇ ਬਹੁਤ ਮਾਨਤਾ ਵਾ ਲੋਕਾਂ ਦੀ। ਇੱਥੋਂ ਹਰ ਇਨਸਾਨ ਦੀਆਂ ਜੋ ਵੀ ਮੁਰਾਦਾਂ ਮੰਗਦਾ, ਉਹ ਪੂਰੀਆਂ ਹੁੰਦੀਆਂ। ਸਾਰਾ ਪਿੰਡ ਸਾਨੂੰ ਕੋਕਰੀ ਕਲਾਂ ਬਹੁਤ ਸਹਿਯੋਗ ਦਿੰਦਾ। ਇਹ ਸਾਰੇ ਦਾਨੀ ਸੱਜਣਾ ਦੇ ਵੀਰਾਂ ਦੇ ਨਾਲ ਸਹਿਯੋਗ ਨਾਲ ਮਨਾਇਆ ਜਾਂਦਾ ਜੀ।
ਤੇ ਜਿਵੇਂ ਐਡਾ ਭਾਰੀ ਮੇਲਾ ਲੱਗਿਆ ਵਾ, ਇਹਦੇ ਵਿੱਚ ਕੀ ਤੁਹਾਡੀਆਂ ਰਸਮਾਂ ਰਿਵਾਜਾਂ ਨੇ ਤੇ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਿਆਦਾ ਪੈਂਦਾ ਵਾ?
ਇੱਥੇ ਜੀ ਇੱਕ ਤਾਂ ਸਾਨੂੰ ਸਭ ਤੋਂ ਜ਼ਿਆਦਾ ਗਰਮੀ ਬਹੁਤ ਜ਼ਿਆਦਾ ਆ, ਪਾਣੀ ਦਾ ਪ੍ਰਬੰਧ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ, ਫਿਰ ਲੰਗਰ ਦਾ ਪ੍ਰਬੰਧ ਬਹੁਤ ਜ਼ਿਆਦਾ ਧਿਆਨ ਨਾਲ ਕਰਨਾ ਪੈਂਦਾ ਜੀ। ਦੂਜੀ ਸਾਡੀ ਇਹ ਆ, ਸਾਨੂੰ ਪ੍ਰਸ਼ਾਸਨ ਬਹੁਤ ਜ਼ਿਆਦਾ ਸਾਡੀ ਸਹਾਇਤਾ ਕਰਦਾ, ਸਾਨੂੰ ਬਹੁਤ ਹਦਾਇਤਾਂ ਹੁੰਦੀਆਂ ਵਾ। ਇਸੇ ਕਰਕੇ ਸਾਨੂੰ ਇਹ ਵੀ ਹੁੰਦਾ ਵੀ ਇੱਥੇ ਕੋਈ ਲੜਾਈ ਝਗੜਾ ਨਾ ਹੋਵੇ ਤੇ ਸਾਰੀ ਕਮੇਟੀ, ਸਾਰੇ ਮੈਂਬਰ ਬਹੁਤ ਜ਼ਿਆਦਾ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਜੀ।
ਜਿਵੇਂ ਕਿ ਹਰ ਸਾਲ ਇੱਥੇ ਮੇਲਾ ਮਨਾਇਆ ਜਾਂਦਾ ਹੈ ਤੇ ਸੁਣਿਆ ਹੈ ਕਿ ਇੱਥੇ ਸਿੰਗਰ ਵੀ ਆਉਂਦੇ ਨੇ, ਤਾਂ ਤੁਸੀਂ ਉਹਨਾਂ ਨਾਲ ਕਿਵੇਂ ਗੱਲਬਾਤ ਕਰਦੇ ਹੋ, ਉਹ ਕਿਵੇਂ ਰਾਜੀ ਹੋ ਜਾਂਦੇ ਨੇ ਇੱਥੇ ਆਉਣ ਨੂੰ?
ਉਹ ਜੀ ਇੱਥੋਂ ਸਾਡੇ ਜਿੰਨੇ ਵੀ ਸਾਡੇ ਮੋਹਤਬਾਰ ਵੀਰ ਆ, ਚਾਹੇ ਸਾਡੇ ਐਨ ਆਰ I ਵੀਰ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਉਹਨਾਂ ਨਾਲ ਗੱਲ ਕਰਦੇ ਆ ਜੀ। ਤੇ ਬਾਕੀ ਜੋ ਕਿ ਗਾਇਕ ਆ, ਇਹਨਾਂ ਨਾਲ ਇਹ ਸੇਵਾ ਵਿੱਚ ਹਿੱਸਾ ਬਹੁਤ ਜ਼ਿਆਦਾ ਪਾਉਂਦੇ ਆ ਤੇ ਸਾਨੂੰ ਬਹੁਤ ਜ਼ਿਆਦਾ ਸਾਡੀ ਪੰਚਾਇਤ, ਗ੍ਰਾਮ ਪੰਚਾਇਤ ਬਹੁਤ ਹੀ ਸੁਚੱਜੇ ਪੜ੍ਹੇ ਲਿਖੇ ਆ ਉਮੀਦਵਾਰ ਆ, ਉਹ ਸਾਡਾ ਬਹੁਤ ਸਹਿਯੋਗ ਦਿੰਦੇ ਜੀ।
ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਤੁਸੀਂ ਮੇਲਾ ਬੜਾ ਭਾਰੀ ਕਰਵਾਇਆ ਹੈ ਤੇ ਇਹਦੇ ਵਿੱਚ ਮਤਲਬ ਲੋਕਾਂ ਦਾ ਕੀ ਯੋਗਦਾਨ ਹੈ ਤੇ ਤੁਸੀਂ ਇਹਦੇ ਵਿੱਚ ਕਿਵੇਂ ਉੱਠ ਵੱਧ ਚੜ ਕੇ ਹਿੱਸਾ ਲੈ ਰਹੇ ਹੋ?
ਲੋਕਾਂ ਦਾ ਆਪਣਾ ਬਹੁਤ ਯੋਗਦਾਨ ਹੈ ਜੀ। ਸਾਰਿਆਂ ਦੇ ਸਹਿਮਤੀ ਦੇ ਨਾਲ ਮੇਲਾ ਵਧੀਆ ਮਨਾਇਆ ਜਾ ਰਿਹਾ ਜੀ। ਇਸ ਕਰਕੇ ਆਪਣਾ ਇਹਨਾਂ ਸਹਿਯੋਗ ਸਾਰਿਆਂ ਦੇ ਨਾਲ ਵਧੀਆ ਰਹਿੰਦਾ ਜੀ।
ਤੇ ਜਿਵੇਂ ਇੱਥੇ ਇੰਨੇ ਪ੍ਰਬੰਧ ਕਰਨੇ ਪੈਂਦੇ, ਲੋਕਾਂ ਦੀ ਕੋਈ ਗਿਣਤੀ ਨਹੀਂ ਹੈਗੀ ਕਿ ਕਿੰਨੇ ਲੋਕ ਆ ਰਹੇ ਨੇ, ਤਾਂ ਉਹਨਾਂ ਦਾ ਪ੍ਰਬੰਧ ਕਿਵੇਂ ਕਰਦੇ ਹੋ ਤੁਸੀਂ? ਕੋਈ ਸਮਾਨ ਘਟਣ ਵਧਣ ਦੀ ਕੋਈ ਐਦਾਂ ਦੀ ਦਿੱਕਤ ਤਾਂ ਨਹੀਂ ਆਉਂਦੀ ਅੱਜ ਤੱਕ ਤੁਹਾਨੂੰ ਆਈ?
ਨਹੀਂ, ਇੱਥੇ ਤਾਂ ਹਜੇ ਤੱਕ ਤਾਂ ਆਈ ਨਹੀਂ ਬਾਬੇ ਦੀ ਕਿਰਪਾ ਨਾਲ, ਤੇ ਬਾਕੀ ਜੋ ਕੋਈ ਹੁੰਦੇ ਵੀ ਆ ਭੈਣ ਭਰਾ ਨਾਲ ਖੜਦੇ ਆ, ਤੇ ਹਜੇ ਤੱਕ ਤਾਂ ਕੋਈ ਦਿੱਕਤ ਆਈ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਇੱਥੇ ਮੇਲਾ ਬੜਾ ਭਾਰਾ ਲੱਗਾ ਹੈ, ਤੇ ਇਸ ਇਹ ਮੇਲੇ ਦਾ ਇਤਿਹਾਸ ਕੀ ਹੈ, ਤੁਹਾਨੂੰ ਪਤਾ ਹੈ?
ਹਾਂਜੀ, ਇਹ ਸਾਡੇ ਬਾਬੇ ਦਾ ਮੇਲਾ ਜੀ, ਬਾਬਾ ਨਿੱਕਾ ਜੀ ਦੇ ਨਾਂ ਤੇ ਮੇਲਾ ਲੱਗਿਆ ਲੱਗਦਾ ਹੈ। ਹਰੇਕ ਵੀਹ ਹਾੜ ਨੂੰ ਇਹ ਮੇਲਾ ਲਗਾਇਆ ਜਾਂਦਾ ਹੈ। ਜਿੰਨੇ ਅਸੀਂ ਕਲਿਆਣੇ ਗੋਤ ਦੇ ਆਦਮੀ, ਕਲਿਆਣੇ ਗੋਤ ਹੈ, ਇਹ ਸਾਰੇ ਅਸੀਂ ਬਾਬੇ ਨਿੱਕੇ ਨੂੰ ਮੰਨਦੇ ਹਾਂ। ਜਿੰਨੇ ਵੀ ਰਾਜਸਥਾਨ ਵਗੈਰਾ, ਇਹ ਫਿਰੋਜ਼ਪੁਰ, ਫਰੀਦਕੋਟ, ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਆ। ਤੇ ਜਿੰਨੇ ਵੀ ਲੋਕ ਆ, ਇਹ ਕਲਿਆਣੇ ਗੋਤ ਆ, ਜਿੰਨ ਸਾਡਾ ਕਲਿਆਣਾ ਗੋਤ ਆ, ਅਸੀਂ ਕਲਿਆਣੇ ਗੋਤ ਦਾ ਸਾਡਾ ਇਹ ਬਾਬਾ, ਅਸੀਂ ਇਹਨਾਂ ਨੂੰ ਸਾਰੇ ਇਹਨਾਂ ਨੂੰ ਮੰਨਦੇ ਤੇ ਵੀਹ ਹਾੜ ਨੂੰ ਇਹ ਮੇਲਾ ਮਨਾਇਆ ਜਾਂਦਾ ਤੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮੇਲਾ ਅਸੀਂ ਮਨਾਉਂਦੇ ਆ। ਤੇ ਕਲਾਕਾਰ ਵਗੈਰਾ ਇੱਥੇ ਅਸੀਂ ਵਧੀਆ ਤੋਂ ਵਧੀਆ ਕਲਾਕਾਰ ਲਿਆ ਕੇ ਇਹ ਮੇਲੇ ਦੀ ਸੇਵਾ ਵਧੀਆ ਸੇਵਾ।
ਤੇ ਇਸ ਮੇਲੇ ਨੂੰ ਮਨਾਉਣ ਦੀ ਜਿਹੜੀਆਂ ਰਸਮਾਂ ਰਿਵਾਜਾਂ ਨੇ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਮੇਲਾ ਸਾਡੇ ਨਾਲ ਬਜ਼ੁਰਗ ਸ਼ੁਰੂ ਤੋਂ ਮਨਾਉਂਦੇ ਆ, ਸਾਡੇ ਵੱਡ ਵਡੇਰੇ ਜਿਹੜੇ ਸੀਗੇ ਇਹਨੂੰ ਮਨਾਉਂਦੇ ਨੇ। ਅਸੀਂ ਇਹ ਜਿਹੜਾ ਮੇਲਾ ਅਸੀਂ ਜਿਹੜੀਆਂ ਸਾਡੀਆਂ ਔਰਤਾਂ ਉਹ ਇਹਨੂੰ ਬਾਬੇ ਨੂੰ ਮਤਲਬ ਬਹੁਤ ਵੱਡਾ ਸਮਝ ਕੇ ਤੇ ਇਹਨੂੰ ਜਦੋਂ ਮੰਨਦੇ ਹਾਂ ਅਸੀਂ, ਤੇ ਇਹਨੂੰ ਅਸੀਂ ਜਿਹੜੀਆਂ ਬਜ਼ੁਰਗ ਸਾਡੀਆਂ ਔਰਤਾਂ ਉਹ ਮੂੰਹ ਮੂੰਹ ਲੁਕੋ ਕੇ ਘੁੰਡ ਕੱਢ ਕੇ ਇਹਨੂੰ ਇਹਦੀਆਂ ਜਿਹੜੀਆਂ ਚਿਰਾਗ ਬੱਤੀ ਜੋਤ ਬੱਤੀ ਕਰਦੀਆਂ ਨੇ, ਤੇ ਸਾਡਾ ਇਹ ਬਹੁਤ ਬਹੁਤ ਹੀ ਵੱਡ ਵਡੇਰਾ ਬਾਬਾ।
ਜਿਵੇਂ ਕਿ ਤੁਸੀਂ ਕਿਹਾ ਕਿ ਔਰਤਾਂ ਜੋਤ ਬੱਤੀ ਕਰਦੀਆਂ ਨੇ, ਤੇ ਕਾਫੀ ਕਿਤੇ ਆਪਾਂ ਮ- ਮੰਨਦੇ ਆ ਤੇ ਸੁਣਿਆ ਵੀ ਆ ਕਿ ਔਰਤਾਂ ਜੋਤ ਬੱਤੀ ਨਹੀਂ ਕਰ ਸਕਦੀਆਂ ਜਾਂ ਕਿੱਦਾਂ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਸਾਡੇ ਜੀ ਇਹ ਇਹਨਾਂ ਬਾਰੇ ਕੋਈ ਨਹੀਂ। ਇਹ ਜਦੋਂ ਅਸੀਂ ਜਿਹੜੀ ਅਸੀਂ ਵੀ ਕਰਦੇ ਆ, ਲੇਕਿਨ ਸਾਡੀਆਂ ਔਰਤਾਂ ਵੀ ਕਰਦੀਆਂ ਹਨ, ਔਰਤਾਂ ਨੂੰ ਜ਼ਿਆਦਾ ਮੰਨਦੀਆਂ ਸਾਡੇ ਬਾਬੇ ਨੂੰ। ਔਰ ਸਾਡੀ ਜਿਹੜੀ ਇੱਥੇ ਮੰਨਤਾ ਪੂਰੀ ਹੁੰਦੀ ਹੈ ਤੇ ਅਸੀਂ ਵੀਹ ਹਾੜ ਨੂੰ ਇੱਥੇ ਆ ਕੇ ਹਰ ਬਹੁਤ ਦੂਰ ਦੂਰ ਤੋਂ ਆ ਕੇ ਅਸੀਂ ਇੱਥੇ ਸੀ ਚਵਾਣੇ। ਸਾਡਾ ਪਿੰਡ ਗਾਲਬ ਕਲਾਂ ਤੇ ਅਸੀਂ ਮਤਲਬ ਗਾਲਬ ਕਲਾਂ ਤੋਂ ਆਏ ਹਾਂ, ਤੇ ਇਹ ਜਿਹੜਾ ਮੇਲਾ ਸਾਡੇ ਕੋਕਰੀ ਕਲਾਂ ਵਿੱਚ ਲੱਗਦਾ ਤੇ ਬਹੁਤ ਦੂਰ ਦੂਰ ਤੋਂ ਅੱਜ ਲੋਕ ਆਏ ਹੋਏ ਆ ਮੇਲੇ ਵਾਸਤੇ। ਵੀਹ ਹਾੜ ਦਾ ਪੱਕਾ ਸਾਡਾ ਮੇਲਾ ਹੁੰਦਾ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਜਾਂ ਕੋ- ਅਹ ਕਿਸੇ ਹੋਰ ਪਿੰਡ ਦੇ?
ਅਜੀਤਵਾਲ ਸਰਪੰਚ ਜੀ।
ਅਜੀਤਵਾਲ ਦੇ। ਤੇ ਤੁਸੀਂ ਇਹ ਮੇਲਾ ਕਦੋਂ ਤੋਂ ਦੇਖਦੇ ਆ ਰਹੇ ਹੋ?
ਬਹੁਤ ਚਿਰ ਤੋਂ ਮੇਲਾ ਦੇਖਦੇ ਹਾਂ ਜੀ।
ਆ ਤੁਹਾਨੂੰ ਇਸ ਮੇਲੇ ਬਾਰੇ ਕੁਝ ਪਤਾ ਹੈ ਵੀ ਇਹਦੀ ਹਿਸ- ਅਹ ਇਤਿਹਾਸ ਕੀ ਹੈ ਇਹਦਾ?
ਇੱਥੇ ਇਤਿਹਾਸ ਬਾਬਾ ਨਿੱਕਾ ਜੀ ਦਾ ਇਤਿਹਾਸ ਹੈ ਜੀ। ਬਹੁਤ ਜ਼ਿਆਦਾ ਚਿਰ ਦਾ ਮੇਲਾ ਲੱਗਦਾ ਹੈ ਤੇ ਇੱਥੇ ਹਰ ਸਾਲ ਚੜ੍ਹਦੀ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ।
ਠੀਕ ਹੈ, ਤੇ ਤੁਹਾਨੂੰ ਅੱਜ ਦਾ ਮਾਹੌਲ ਕਿਵੇਂ ਲੱਗ ਰਿਹਾ ਮੇਲੇ ਦਾ?
ਬਹੁਤ ਵਧੀਆ ਲੱਗ ਰਿਹਾ ਜੀ।
ਤੁਸੀਂ ਕਿੰਨਾ ਟਾਈਮ ਹੋ ਗਿਆ ਇਹ ਮੇਲਾ ਲੱਗਦੇ ਨੂੰ?
ਇਹ ਤਾਂ ਬਚਪਨ ਦੇ ਦਿਨ ਆਏ ਮੈਡਮ ਜੀ।
ਮਤਲਬ ਤੁਸੀਂ ਹਰ ਸਾਲ ਮੇਲਾ ਦੇਖਣ ਆਉਂਦੇ ਹੋ ਇੱਥੇ?
ਹਾਂਜੀ।
ਤੇ ਜਿਵੇਂ ਕਿ ਇਸ ਮੇਲੇ ਦਾ ਇਤਿਹਾਸ ਕੀ ਹੈ, ਤੁਸੀਂ ਦੱਸ ਸਕਦੇ ਹੋ ਆਪਣੇ ਜਨਤਾ ਨੂੰ?
ਬਹੁਤ ਵਧੀਆ ਜੀ।
ਨਹੀਂ, ਆਪਣੇ ਜਿਹੜੇ ਇਸ ਮੇਲੇ ਦਾ ਇਤਿਹਾਸ ਆ, ਇਹ ਮੇਲਾ ਕਿਉਂ ਲੱਗਦਾ ਇੱਥੇ?
ਇਹ ਬਾਬਾ ਜੀ ਮੁੱਢ ਤੋਂ ਚੱਲਦਾ ਹੈ ਜੀ ਮੇਲਾ। ਜਦੋਂ ਸੁਰਤ ਸੁੱਤੀ ਰਹੀ ਉਦੋਂ ਦਾ ਅਸੀਂ ਅਸੀਂ ਦੇਖੀ ਜਾਂਦੇ ਹਾਂ, ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਜੀ।
ਤੁਸੀਂ ਇਹ ਮੇਲਾ ਕਦੋਂ ਤੋਂ ਦੇਖਦੇ ਆ ਰਹੇ ਹੋ?
ਅਸੀਂ ਤਕਰੀਬਨ ਜਿਉਂ ਜੰਮੇ ਅਸੀਂ ਇਸ ਮੇਲਾ ਵੇਖਣ ਆਉਂਦੇ ਹਾਂ ਜੀ।
ਤੁਹਾਨੂੰ ਇਸ ਮੇਲੇ ਦਾ ਇਤਿਹਾਸ ਪਤਾ ਹੈ ਵੀ ਮੇਲਾ ਕਿਉਂ ਲੱਗਦਾ ਹੈ?
ਇਹ ਜੀ ਜੋ ਵੀ ਆਸ ਮੁਰਾਦ ਆ ਪੂਰੀ ਹੁੰਦੀ ਹੈ ਇੱਥੇ, ਜੋ ਵੀ ਮਨ ਦੀ ਇੱਛਾ ਹੈ।
ਤੇ ਤੁਹਾਨੂੰ ਅੱਜ ਦਾ ਮੇਲਾ ਕਿਵੇਂ ਲੱਗ ਰਿਹਾ ਹੈ?
ਅੱਜ ਦਾ ਮੇਲਾ ਤਾਂ ਬਹੁਤ ਵਧੀਆ ਜੀ, ਮੁਹੰਮਦ ਸ਼ਰੀਫ ਦਾ ਲੱਗਣਾ ਜੀ ਇੱਥੇ।
ਜਿਹੜਾ ਪਹਿਲਾ ਮੇਲਾ ਲੱਗਦਾ ਉਹ ਵੀ ਇਸ ਤਰ੍ਹਾਂ ਹੀ ਹੁੰਦਾ ਕਿ ਇਸ ਤੋਂ ਜ਼ਿਆਦਾ?
ਹਾਂਜੀ, ਬਹੁਤ ਵਧੀਆ ਮੇਲਾ ਲੱਗਦਾ ਪਹਿਲਾਂ ਵੀ।
ਤੁਸੀਂ ਖਾਸ ਇੱਥੇ ਮੇਲਾ ਵੇਖਣ ਆਏ ਹੋ?
ਹਾਂਜੀ, ਸਾਡੇ ਖੁਦ ਦੇ ਕਲਾਕਾਰ ਆਏ ਹੋਏ ਆ ਜੀ।
ਤੇ ਤੁਸੀਂ ਹਰ ਸਾਲ ਆਉਂਦੇ ਹੋ ਮੇਲਾ ਵੇਖਣ?
ਹਾਂਜੀ ਹਾਂਜੀ, ਇੱਥੇ ਜਿਵੇਂ ਆਪਣੇ ਲੋਕੀ ਦਿੰਦੇ ਆ ਨਾ, ਮੁਰਗੀਆਂ ਵਗੈਰਾ ਦਿੰਦੇ ਆ, ਕਈ ਪ੍ਰਸਾਦ ਚੜਾ ਦਿੰਦੇ ਆ, ਹੋਰ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਜਿਨ੍ਹਾਂ ਦੀ ਸੁੱਖ ਸੁੱਖੀ ਹੁੰਦੀ ਆ, ਅਗਲੇ ਜਦੋਂ ਸੁੱਖ ਪੂਰੀ ਕਰ ਦਿੰਦਾ ਬਾਬਾ ਉਦੋਂ ਫਿਰ ਚੜਾਵਾ ਚੜ੍ਹਦਾ।
ਤੇ ਮਤਲਬ ਮੰਨਤਾ ਤਾਂ ਬਹੁਤ ਹੁੰਦੀ ਆ, ਹੁਣ ਕਿੰਨੇ ਉਤਸ਼ਾਹਿਤ ਲੋਕ ਨਜ਼ਰ ਆ ਰਹੇ ਨੇ। ਤੇ ਤੁਸੀਂ ਇਕੱਲੇ ਆਏ ਹੋ ਜਾਂ ਆਪਣੇ ਪਰਿਵਾਰ ਨਾਲ ਆਏ ਹੋ?
ਨਹੀਂ, ਸਾਡੇ ਕਲਾਕਾਰ ਆਏ ਹੋਏ ਆ ਜੀ, ਸਾਡੇ ਖੁਦ ਦੇ ਡੈਡੀ ਤੇ ਨਾਲ ਮੈਡਮ ਆਏ ਹੋਏ ਆ, ਉਹਨਾਂ ਨੇ ਗਾਉਣਾ ਆ।
ਕੀ ਨਾਂ ਹੈ ਤੁਹਾਡੇ ਡੈਡੀ ਦਾ?
ਸੁਖਜੀਤ ਸਿੰਘ ਤਾਈ।
ਤੇ ਉਹ ਇੱਥੇ ਗਾਇਕਾਰ ਨੇ ਆਏ ਹੋਏ ਨੇ?
ਹਾਂਜੀ, ਉਹ ਇੱਥੇ ਆਏ, ਉਹਨਾਂ ਨੇ ਗਾਉਣਾ ਜੀ, ਅਸੀਂ ਮਗਰ ਕੋਰ ਚਲਾਉਣਾ।
ਤੇ ਸਤਨਾਮ ਸਿੰਘ ਜੀ, ਤੁਸੀਂ ਪਾਣੀ ਦਾ ਇੱਥੇ ਪ੍ਰਬੰਧ ਕੀਤਾ ਵਾ, ਬੜਾ ਸੋਹਣਾ ਕੀਤਾ ਵਾ ਕਿ ਸੰਗਤਾਂ ਗਰਮੀ ਵਿੱਚ ਆਈਆਂ ਨੇ ਤੇ ਪਾਣੀ ਪੀਣਗੀਆਂ। ਤੇ ਇਹ ਤੁਸੀਂ ਹਰ ਸਾਲ ਲਾਉਂਦੇ ਹੋ, ਪਾਣੀ ਦਾ ਪ੍ਰਬੰਧ ਕਰਦੇ ਹੋ?
ਹਾਂਜੀ।
ਆਹ ਨਾ ਕਿ ਮੇਲਾ ਲੱਗਿਆ, ਬੜਾ ਸੋਹਣਾ ਮੇਲਾ ਲੱਗਿਆ, ਤੁਸੀਂ ਇੰਨੀ ਦੂਰੋਂ ਆਏ ਹੋ, ਤੁਸੀਂ ਆਪਣੇ ਪਰਿਵਾਰ ਨਾਲ ਆਏ ਹੋ?
ਨਹੀਂ ਜੀ, ਆਪ ਨਾਲ ਬਾਜ਼ਾਰ ਬੇਟੀ ਆਏ ਜੀ ਨਾਲ।
ਇਸ ਮੇਲੇ ਦਾ ਇਤਿਹਾਸ ਹੈ, ਬਹੁਤ ਹੀ ਪੁਰਾਣੇ ਬਜ਼ੁਰਗਾਂ ਦਾ ਇਤਿਹਾਸ ਆ। ਮੈਂ ਆਰਮੀ ਦੇ ਵਿੱਚੋਂ ਕੈਪਟਨ ਰਿਟਾਇਰ ਹਾਂ। ਕੁਝ ਦੇਰ ਵਾਸਤੇ ਮੈਂ ਇਸ ਮੇਲੇ ਨਾਲੋਂ ਟੁੱਟ ਗਿਆ ਸੀਗਾ। ਉਸ ਤੋਂ ਪਹਿਲਾਂ ਅਸੀਂ ਇਸ ਮੇਲੇ ਦੇ ਨਾਲ ਜੁੜੇ ਹੋਏ ਸੀ। ਹੁਣ ਮੈਂ ਦੋ ਹਜ਼ਾਰ ਦਸ ਤੋਂ ਲੈ ਕੇ ਇਸ ਮੇਲੇ ਦੇ ਵਿੱਚ ਆਪਣੇ ਕੰਟਰੋਲ ਕਰਨ ਵਾਸਤੇ ਅਸੀਂ ਲੱਗੇ ਹੋਏ ਹਾਂ। ਕਮੇਟੀ ਸਾਡੀ ਬਣੀ ਹੋਈ ਆ। ਇਸ ਮੇਲੇ ਦਾ ਇਤਿਹਾਸ ਆ ਬਾਬਾ ਨਿੱਕਾ ਜੀ। ਬਾਬਾ ਨਿੱਕਾ ਜੀ ਦਾ ਇਹ ਮੇਲਾ ਵੀਹ ਹਾੜ ਤੇ ਹੀ ਮਨਾਇਆ ਜਾਂਦਾ। ਜਿਹੜਾ ਇਹ ਵੀਹ ਹਾੜ ਤੇ ਮੇਲਾ ਮਨਾਇਆ ਜਾਂਦਾ, ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਆ। ਇਸ ਮੇਲੇ ਦੇ ਵਿੱਚ ਦਾਰੂ, ਮੁਰਗਾ, ਬੱਕਰੇ ਵਗੈਰਾ ਚੜ੍ਹਦੇ ਆ। ਪਰ ਜਿਹੜੀ ਸਾਡੀ ਕਮੇਟੀ ਆ, ਇਹ ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਠੀਕ ਹੈ ਵੀ ਤੁਸੀਂ ਜਿਹੜੀ ਦਾਰੂ ਚੜ੍ਹਾਤੀ ਵੀ ਤੁਸੀਂ ਇੱਥੇ ਰੱਖੋ। ਅਸੀਂ ਇਹੀ ਗੱਲ ਕਹਿੰਦੇ ਵੀ ਠੀਕ ਹੈ ਵੀ ਤੁਸੀਂ ਆਪਣੀ ਦਾਰੂ ਲਿਜਾ ਸਕਦੇ ਆ, ਬੱਕਰਾ ਲਿਜਾ ਸਕਦੇ ਆ, ਮੁਰਗਾ ਲਿਜਾ ਸਕਦੇ ਆ। ਅਗਰ ਕੋਈ ਨਹੀਂ ਵੀ ਲੈ ਕੇ ਜਾਂਦਾ, ਅਸੀਂ ਆਪਣੇ ਉਹ ਕੋਲੇ ਰੱਖਦੇ, ਉਸ ਤੋਂ ਦੂਸਰੇ ਦਿਨ ਕਰਦੇ ਹਾਂ। ਇਸ ਬਾਬਾ ਜੀ ਦੀ ਜਿਹੜੀ ਜਗ੍ਹਾ, ਬਾਬਾ ਨਿੱਕਾ ਜੀ, ਜਿੱਥੋਂ ਹੁਣ ਮੈਂ ਬੋਲ ਰਿਹਾ, ਇਹ ਡੇਰਾ ਬਾਬਾ ਸਾਧੂ ਦਾਸ, ਇਹ ਉਦਾਸੀਆਂ ਦਾ ਡੇਰਾ। ਇਸ ਜਗ੍ਹਾ ਦੇ ਉੱਤੇ ਜੋ ਵੀ ਪ੍ਰੋਗਰਾਮ ਕੀਤਾ ਜਾਂਦਾ, ਵੀਹ ਹਾੜ ਦੇ ਉੱਤੇ ਕੀਤਾ ਜਾਂਦਾ। ਪਿਛਲੀ ਵਾਰੀ ਅਸੀਂ ਇੱਕ ਗਲਤੀ ਕਰ ਲਈ ਸੀ, ਇੱਕੀ ਹਾੜ ਤੱਕ ਕਰ ਬੈਠੇ ਸੀ, ਪਰ ਸੰਗਤ ਹੈ ਉਹ ਦੋ ਦਿਨ ਮੇਲਾ ਚੱਲਿਆ। ਇਸ ਟਾਈਮ ਅਸੀਂ ਵੀਹ ਹਾੜ ਦਾ ਹੀ ਰੱਖਿਆ, ਚਾਹੇ ਮੀਂਹ ਆ ਗਿਆ ਚਾਹੇ ਕੁਛ ਹੋ ਗਿਆ, ਸੰਗਤ ਦੇ ਵਿੱਚ ਬਹੁਤ ਉਤਸ਼ਾਹ। ਇਸ ਦਿਨ ਦੇ ਉੱਤੇ ਬੜੀ ਦੂਰੋਂ ਦੂਰੋਂ ਸੰਗਤ ਆਉਂਦੀ ਆ, ਧੂਰੀ ਤੋਂ, ਲੁਧਿਆਣੇ ਤੋਂ ਬੜੀ ਦੂਰੋਂ ਸੰਗਤ ਹੋ ਕੇ ਚਲੀ ਗਈ ਆ।
ਇਹ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਮੇਲੇ ਦਾ ਮਕਸਦ ਕੀ ਹੁੰਦਾ ਹੈ, ਕਿਉਂ ਲੱਗਦਾ?
ਇਸ ਮੇਲੇ ਦਾ ਮਕਸਦ ਇਹੀ ਆ, ਜਿਹੜੇ ਬਾਬਾ ਜੀ ਸੀਗੇ
ਇਸ ਇੱਕ ਛੋ- ਜਿਹੜੇ ਸਾਡੇ ਦੇਖਣ ਦੇ ਵਿੱਚ ਇੱਕ ਛੋਟੀ ਜਿਹੀ ਜਗ੍ਹਾ ਸੀ, ਪਰ ਅੱਜ ਤੁਸੀਂ ਉੱਥੇ ਵੀ ਜਾ ਕੇ ਦੇਖ ਕੇ ਆਇਓ, ਜਿਹੜੀ ਜਗ੍ਹਾ ਇਹ ਬਹੁਤ ਪ੍ਰਫੁੱਲਤ ਹੋਈ ਆ। ਇੱਥੇ ਹਰ ਤਰ੍ਹਾਂ ਦੀ ਜਿਹੜੀ ਆ ਮੁਰਾਦ ਪੂਰੀ ਹੁੰਦੀ ਆ, ਜੋ ਸਾਨੂੰ ਆ ਕੇ ਸੰਗਤ ਕਹਿੰਦੀ ਆ। ਇੱਕ ਸਾਲ ਬਾਅਦ ਇਹ ਲੱਗਦਾ, ਜਿਹੜੇ ਅੱਜ ਆਪਣੀ ਮੁਰਾਦ ਮੰਗ ਕੇ ਗਏ ਆ, ਅਗਲੇ ਸਾਲ ਉਹਨਾਂ ਦੀ ਪੂਰੀ ਹੁੰਦੀ ਹੈ। ਸਭ ਤੋਂ ਵੱਡੀ ਗੱਲ ਆ ਵੀ ਇੱਥੇ ਦਾਰੂ ਵਗੈਰਾ ਚੜ੍ਹਦੀ।
ਜਿਵੇਂ ਕਿ ਦੱਸਿਆ ਇੱਥੇ ਦਾਰੂ ਵਗੈਰਾ ਚੱਲਦੀ ਹੈ, ਮੀਟ ਚੱਲਦਾ ਹੈ, ਤੇ ਮੀਟ ਤੋਂ ਇਲਾਵਾ ਕੁਝ ਹੋਰ ਵੀ ਚੱਲਦਾ ਇੱਥੇ? ਮਤਲਬ ਬੱਕਰੇ ਤੋਂ ਇਲਾਵਾ?
ਹਾਂਜੀ।
ਬੱਕਰੇ ਬੱਕਰਾ ਚੜਾਇਆ ਜਾਂਦਾ, ਬੱਕਰੇ ਤੋਂ ਇਲਾਵਾ ਕੁਝ ਹੋਰ?
ਹਾਂਜੀ, ਇੱਥੇ ਬੱਕਰਾ ਚੜਾਇਆ ਜਾਂਦਾ, ਪਰ ਜਿਹੜੀ ਸਾਡੀ ਕਮੇਟੀ ਆ ਅਲਾਉ ਨਹੀਂ ਕਰਦੀ, ਨਾ ਹੀ ਅਸੀਂ ਚੜਾਉਂਦੇ ਆ। ਅਸੀਂ ਜੇ ਕੋਈ ਬੱਕਰਾ ਲੈ ਕੇ ਆਇਆ, ਅਸੀਂ ਉਹਨੂੰ ਕਹਿੰਦੇ ਵੀ ਠੀਕ ਹੈ, ਤੁਸੀਂ ਆਪਣਾ ਮੱਥਾ ਟਿਕਾਓ, ਆਪਦੇ ਘਰੇ ਜਾ ਕੇ ਕਰੋ। ਪਰ ਸਾਡੇ ਕੋਲ ਕੋਈ ਇਦਾਂ ਦਾ ਬੰਦੋਬਸਤ ਨਹੀਂ, ਨਾ ਹੀ ਅਸੀਂ ਕਿਸੇ ਤੋਂ ਦਾਰੂ ਕਹਿੰਦੇ, ਜਿਹੜੇ ਦਾਰੂ ਚੜਾਈ ਉਹਨੂੰ ਕਹਿੰਦੇ ਵੀ ਲੈ ਜਾਓ, ਪੀ ਲਓ, ਵੰਡ ਲਓ। ਸਾਡੀ ਜਿਹੜੀ ਕਮੇਟੀ ਆ ਉਹ ਅਲਾਉ ਨਹੀਂ ਕਰਦੀ।
ਤੇ ਜਿਹੜੀ ਇੱਥੇ ਦਾਰੂ ਚੜਾਈ ਜਾਂਦੀ ਹੈ, ਉਹ ਸੰਗਤਾਂ ਵਿੱਚ ਨਹੀਂ ਵੰਡੀ ਜਾਂਦੀ?
ਨਹੀਂ, ਉਹ ਜਿਹੜੀ ਆਪਣੀ ਦਾਰੂ ਕਿਸੇ ਨੇ ਚੜਾਈ ਆ, ਉਹ ਆਪਣੇ ਆਪ ਲੈ ਕੇ ਸੰਗਤ ਦੇ ਵਿੱਚ ਪ੍ਰਸ਼ਾਦ ਦੀ ਤਰ੍ਹਾਂ ਵੰਡ ਦਿੰਦੇ ਆ, ਪਰ ਅਸੀਂ ਉਹਨਾਂ ਨੂੰ ਜਿਹੜੀ ਸਾਡੀ ਕਮੇਟੀ ਉਹ ਨਹੀਂ ਲੈ ਕੇ ਨਹੀਂ ਰੱਖਦੀ।
ਤੁਸੀਂ ਇਸ ਅ, ਕਮ- ਅ, ਜਿਹੜੇ ਮੇਲੇ ਦੇ ਸੇਵਾਦਾਰ ਹੋ, ਤੇ ਤੁਸੀਂ ਕਦੋਂ ਤੋਂ ਇਹ ਸੇਵਾ ਕਰ ਰਹੇ ਹੋ?
ਵੀਹ ਸੌ ਇਕਾਨਵੇਂ ਤੋਂ।
ਇਹ ਮੇਲਾ ਕਦੋਂ ਤੋਂ ਸਟਾਰਟ ਹੋਇਆ ਵਾ?
ਵੀਹ ਸੌ ਇਕਾਨਵੇਂ ਤੋਂ।
ਠੀਕ ਹੈ, ਤੇ ਇਹ ਮੈਂ ਮਤਲਬ ਮੇਲੇ ਦਾ ਪ੍ਰਬੰਧ ਪਹਿਲਾਂ ਹੁੰਦੀ ਹੈ ਕਿ?
ਅਸੀਂ ਦੋ ਸਹਿਯੋਗੀ ਸੀਗੇ, ਜਗਤਾਰ ਸਿੰਘ ਫੌਜੀ, ਮੈਂ ਹਰੀ ਸਿੰਘ, ਪੰਜਾਬ ਰੋਡਵੇਜ਼ ਦਾ ਡਰਾਈਵਰ ਸੀ। ਇੱਥੇ ਸੰਗਤ ਆਈ ਸੀਗੀ, ਆਪਦੇ ਡੱਕੇ ਚੁੱਕ ਕੇ ਚਾਹ ਬਣਾਉਂਦੀ ਸੀ। ਉਹ ਡੱਕੇ ਚੁੱਕ ਕੇ ਚਾਹ ਬਣਾਉਂਦੀ ਸੀਗੀ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿੱਥੋਂ ਆਏ, ਕਹਿੰਦੇ ਫਿਰੋਜ਼ਪੁਰ। ਠੀਕ ਹੈ ਜੀ। ਅਸੀਂ ਕਿਹਾ ਵੀ ਮਾੜੀ, ਇੱਕ ਦੂਜੇ ਨੂੰ ਅਸੀਂ ਕਿਹਾ ਵੀ ਦੋਨਾਂ ਨੂੰ ਵੀ ਮਾੜੀ ਗੱਲ ਹੈ ਜਿਹੜਾ ਫਿਰੋਜ਼ਪੁਰੋਂ ਆ ਕੇ ਆਪਦੀ ਚਾਹ ਪੀਂਦਾ। ਉਹ ਚਾਹ ਤਾਂ ਪੀਂਦਾ, ਤੇ ਫਿਰ ਅਸੀਂ ਪਿੰਡ ਵਾਲੇ ਮਰੇ ਹੋਏ ਆ ਵੀ ਅਸੀਂ ਇਹਨਾਂ ਨੂੰ ਚਾਰ ਬੰਦਿਆਂ ਨੂੰ ਚਾਹ ਨਹੀਂ ਪਿਆ ਸਕਦੇ। ਉਸ ਤੋਂ ਬਾਅਦ ਸਾਡਾ ਮੇਲਾ ਬਾਰਾਂ ਸੌ ਤੋਂ ਸ਼ੁਰੂ ਹੋਇਆ ਜੀ। ਠੀਕ ਹੈ ਜੀ।
ਹਾਂਜੀ।
ਸਤਾਨਵੇਂ ਤੱਕ ਮੈਂ ਪ੍ਰਧਾਨ ਰਿਹਾ।
ਹਾਂਜੀ।
ਇਹ ਸੰਗਤ ਮੇਰੇ ਨਾਲ ਆ, ਪੁੱਤ ਭਤੀਜੇ ਬੈਠੇ ਆ, ਉਹ ਅੱਜ ਚਾਹੇ ਬੋਲਣ ਚਾਹੇ ਨਾ ਬੋਲਣ, ਮੈਨੂੰ ਕੋਈ ਇਤਰਾਜ਼ ਨਹੀਂ।
ਠੀਕ।
ਠੀਕ ਹੈ ਜੀ। ਉਹ ਚੰਗਾ ਸਮਝਣ ਚਾਹੇ ਨਾ ਸਮਝਣ, ਦਾਦਾ ਜਦੋਂ ਬੁੜਾ ਹੋ ਜਾਂਦਾ ਤਾਂ ਉਹਦਾ ਤੂੜੀ ਵਾਲੇ ਅੰਦਰ ਕਮਰ ਮੰਜਾ ਹੁੰਦਾ।
ਤੁਹਾਡਾ ਨਾਮ ਕੀ ਆ?
ਮੈਂ ਮੇਰਾ ਨਾਮ ਬਲਵਿੰਦਰ ਸਿੰਘ ਆ,
ਅੱਛਾ, ਤੁਸੀਂ ਕੋਕਰੀ ਦੇ ਰਹਿਣ ਵਾਲੇ ਹੋ?
ਥਾਣਾ ਬੰਸੇ ਕੋਕਰੀ ਕਲਾਂ ਦੇ ਰਹਿਣ ਵਾਲਾ ਹੈ।
ਠੀਕ ਹੈ, ਤੇ ਤੁਸੀਂ ਇਹ ਮੇਲੇ ਦੀ ਸੇਵਾ ਕਦੋਂ ਤੋਂ ਕਰ ਰਹੇ ਹੋ?
ਇਹ ਤਾਂ ਸੇਵਾ ਤਾਂ ਵੈਸੇ ਮੈਂ ਹਾਜ਼ਰੀ ਤਾਂ ਇੰਕੀ ਵਾਲੀ ਦਿੱਤੀ ਹੈ ਤੇ ਅੱਗੇ ਤਾਂ ਬਾਬੇ ਨੂੰ ਸਲਾਮ ਕਰਕੇ ਤੁਰ ਜਾਈਦਾ। ਬਾ ਮੇਰੀ ਸੱਤਰ ਸਾਲ ਉਮਰ ਹੋ ਗਈ। ਜਦੋਂ ਦਾ ਇਹ ਬਾਬੇ ਦਾ ਮੇਲਾ ਲੱਗਦਾ ਹੈ, ਉਸ ਕਾਰਨਾਂ ਕਰਕੇ ਮੇਲਾ ਫਿੱਕਾ ਰਹਿੰਦਾ ਸੀ ਪਹਿਲਾਂ। ਬਾਬਾ ਨਿੱਕਾ ਦੀਨ ਦੁਨੀਆ ਦਾ ਟਿੱਕਾ, ਜੋ ਮੰਗੇ ਸੋਈ ਵਰ ਦਿੱਤਾ। ਬਾਬੇ ਦੀ ਮੰਨਤਾ ਬਹੁਤ ਆ। ਅਸੀਂ ਮੇਲਾ ਬੜਾ ਧੂਮਧਾਮ ਨਾਲ ਚਲਾ ਰਹੇ ਹਾਂ। ਜਿਹੜੇ ਮੁੱਖ ਸੇਵਾਦਾਰ ਕੈਪਟਨ ਅਮਰਜੀਤ।
ਇਹਦੀ ਰਹਿਨਮਾਈ ਦੇ ਹੇਠ ਮੇਲਾ ਹੋ ਰਿਹਾ। ਇਹ ਮੁੱਖ ਸੇਵਾਦਾਰ ਹੈ, ਅਸੀਂ ਇਹਨਾਂ ਦੇ ਨਾਲ ਹੈ। ਉਹ ਚੜ੍ਹਦੀ ਕਲਾ, ਹਰ ਸਾਲ ਅੱਗੇ ਤੋਂ ਵੀ ਅਸੀਂ ਵੱਧ ਚੜ੍ਹ ਕੇ ਮੇਲਾ ਕਰਵਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਤੁਸੀਂ ਥੋੜਾ ਜਿਹਾ ਹੋਰ ਦੱਸੋਗੇ ਕਿ ਮੇਲੇ ਦਾ ਮਕਸਦ ਕੀ ਹੁੰਦਾ ਹੈ, ਮੇਲਾ ਕਿਉਂ ਕਰਵਾਇਆ ਜਾਂਦਾ?
ਮੇਲਾ ਬਾਬੇ ਦੀ ਯਾਦ ਵਿੱਚ ਵੀਹ ਹੜ ਦਾ ਕਰਾਉਂਦੇ ਹਰ ਵਾਰੀ। ਹਾਂਜੀ, ਬਾਬਾ ਨਿੱਕਾ ਜੀ ਨੇ ਜੋ ਵੀ ਸੇਵਾ ਪਿੰਡ ਦੇ ਉੱਥੇ ਦੁਖੀਆਂ ਦੇ ਦੁੱਖ ਸੁਣੇ, ਦੁੱਖ ਨਿਵਾਰਦੇ ਰਹੇ ਆ, ਉਹਨਾਂ ਦੀ ਯਾਦ ਦੇ ਵਿੱਚ ਮੇਲਾ ਕਰਾਉਂਦੇ ਆ। ਕਿਸੇ ਨੂੰ ਪੁੱਤ ਦਿੱਤਾ, ਦੁੱਧ ਦਿੱਤਾ, ਕਿਸੇ ਨੂੰ ਖਾਲੀ ਨਹੀਂ ਮੋੜਿਆ ਜੋ ਬਾਬੇ ਦੇ ਦਰ ਤੇ ਆਇਆ।
ਇਸੇ ਨਾਲ ਹੁਣ ਆਪਾਂ ਲੈਣੇ ਆ ਤੁਹਾਡੇ ਤੋਂ ਅਲਵਿਦਾ ਤੇ ਫਿਰ ਮਿਲਾਂਗੇ ਇੱਕ ਨਵੇਂ ਪ੍ਰੋਗਰਾਮ ਨਾਲ। ਧੰਨਵਾਦ।